ਲਓ ਜੀ, ਅਸੀਂ ਬਿਲਕੁਲ ਧੁੱਸੀ ਬੰਨ੍ਹ ਦੇ ਨੇੜੇ ਬਿਲਕੁਲ ਖੜ੍ਹੇ ਹਾਂ ਅਤੇ ਪਾਣੀ ਧੁੱਸੀ ਦੇ ਨਾਲ ਬਿਲਕੁਲ ਲੱਗ ਚੁੱਕਿਆ,
ਘਟਿਆ ਨਹੀਂ ਆ। ਉਹ ਗੱਡੀ ਲੰਘੀ, ਗੱਡੀ ਲੰਘੀ ਆ।
ਮਤਲਬ ਧੁੱਸੀ ਦੇ ਨਾਲ ਲੱਗ ਚੁੱਕਿਆ ਅਤੇ ਚੜ੍ਹਦਾ ਪਿਆ ਵਾ ਪਾਣੀ। ਜਿਸ ਤਰ੍ਹਾਂ ਇੱਥੇ ਆ ਗਿਆ ਵਾ, ਹੋਰ ਘੰਟੇ ਕੁ ਤੱਕ ਅਗਾਂਹ ਨੂੰ ਜਾਣ ਦੇ ਚਾਂਸ ਹੈਗੇ, ਕਿਉਂਕਿ ਹੋਰ ਛੱਡਦੇ ਪਏ ਆ ਪਾਣੀ। ਅਤੇ ਅਜੇ ਅੱਜ ਦਾ ਜਿਹੜਾ ਛੱਡਿਆ ਸਵੇਰ ਦਾ, ਕੱਲ੍ਹ ਦਾ ਛੱਡਿਆ ਜਿਹੜਾ ਅੱਜ ਪਹੁੰਚਿਆ, ਜਿਹੜਾ ਅੱਜ ਛੱਡਿਆ ਵਾ ਉਹ ਕੱਲ੍ਹ ਤੱਕ ਫੇਰ ਆਉਣਾ ਵਾ। ਅਤੇ ਆਹ ਹਾਲਾਤ ਜੇ ਤੁਹਾਨੂੰ ਮੈਂ ਦੱਸੇ ਤਾਂ ਮਤਲਬ ਖਤਰਾ ਜਿਹਾ ਹੀ ਆ। ਪ੍ਰਸ਼ਾਸਨ ਨੇ ਵੀ ਅਲਰਟ ਜਾਰੀ ਕੀਤਾ ਵੀ ਰੈੱਡ ਅਲਰਟ ਹੈ, ਆਪਣੇ ਆਪਣੇ ਜਿਹੜੇ ਦਰਿਆ ਦੇ ਅੰਦਰਲੇ ਪਾਸੇ ਕੋਈ ਵੀ ਰਹਿਣ ਬਸੇਰਾ ਜਿਹਦਾ ਹੈਗਾ ਆਪਣਾ ਆਪਣਾ ਲੈ ਜਾਏ ਸਾਈਡਾਂ 'ਤੇ ਚੁੱਕ ਕੇ। ਅਤੇ ਮੇਰੇ ਨਾਲ ਹੁਣ ਕੁਝ ਇਲਾਕੇ ਦਾ, ਸਾਰੇ ਇਲਾਕੇ ਦਾ ਦੌਰਾ ਅਸੀਂ ਵੀ ਕੀਤਾ ਅਤੇ ਕੁਝ ਹੋਰ ਸੱਜਣ ਵੀ ਕਰਕੇ ਆਏ ਆ, ਉਹਨਾਂ ਨਾਲ ਤੁਹਾਡੀ ਗੱਲ ਕਰਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹੋਰ ਕੀ ਹਾਲ ਜੀ?
ਬਹੁਤ ਵਧੀਆ ਭਾਈ, ਬਹੁਤ ਵਧੀਆ।
ਇੱਧਰ ਨੂੰ। ਅਤੇ ਤੁਸੀਂ ਕਿੱਧਰ ਤੱਕ ਹੋ ਗਏ ਭਾਈ?
ਭਾਈ ਅਸੀਂ ਤੇ ਗਏ ਆ ਮੀਨ ਵਾਲੇ ਪੁਲ ਤੱਕ ਹੋ ਗਏ।
ਅਤੇ ਕੀ ਮਾਹੌਲ ਆ ਉੱਥੇ ਦਾ?
ਉੱਥੇ ਦਾ ਮਾਹੌਲ ਕਿ ਪਾਣੀ ਮੀਲਾਂ ਵਾਲਾ ਜਿਹੜਾ ਉਹ ਬੈਕ ਚੱਲਣ ਲੱਗ ਪਿਆ ਵਾ, ਦਰਿਆ ਵਾਲਾ ਪਾਣੀ ਦਾ ਹੁਣ ਸੈਦੋਵਾਲ ਤੱਕ ਜਾਣ ਲੱਗ ਜਾਂਦਾ ਪਿਆ।
ਸੈਦੋਵਾਲ ਵਾਲੀ ਸਾਈਡ ਨੂੰ ਜਾਂਦਾ ਪਿਆ,
ਹਾਂਜੀ,
ਯਾਨੀ ਤੁਸੀਂ ਉੱਥੇ ਅੰਦਰਲੇ ਤੁਸੀਂ ਦਰਿਆ ਦੇ ਪਾਸੇ ਇੱਧਰਲੇ ਪਾਸਿਓਂ ਪਾਣੀ ਜਿਹੜਾ ਉਹ ਪਿੰਡਾਂ ਵਾਲੇ ਪਾਸੇ ਨੂੰ ਜਾਣ ਲੱਗ ਪਿਆ, ਸੈਦੋਵਾਲ ਪਿੰਡ ਦੇ ਲਾਗੇ ਪਹੁੰਚ ਗਿਆ, ਮੀਲਮਾ ਸੈਦੋਵਾਲ ਜਿਹੜੇ ਲਾਗੇ ਲਾਗੇ ਉਹਨਾਂ ਕਮਾਦਾਂ 'ਚ ਪਹੁੰਚ ਗਿਆ।
ਜਾਣ ਲੱਗ ਪਿੰਡਾਂ ਵਾਲੇ ਬੰਨੇ ਜਾਣ ਮੀਨ। ਹਾਂਜੀ ਹਾਂਜੀ, ਉਹ ਕਮਾਦ ਸਾਰੇ ਭਰੇ ਹੀ ਆ। ਹਾਂਜੀ।
ਅਤੇ ਕੀ ਤੁਸੀਂ ਤੁਸੀਂ ਤੁਹਾਨੂੰ ਕੋਈ ਪਤਾ ਲੱਗਾ ਸੀ ਤੁਸੀਂ ਉੱਥੇ ਤਾਂ ਗਏ ਕਿ ਕੀ ਘੁੰਮਣ?
ਨਹੀਂ, ਅਸੀਂ ਵੈਸੇ ਗਏ ਵੇਖਣ ਗਏ ਸੀ ਵੀ ਕਹਿੰਦੇ ਪਾਣੀ ਆਇਆ ਜ਼ਿਆਦਾ, ਇਸ ਕਰਕੇ ਅਸੀਂ ਵੇਖਣ ਗਏ।
ਅੱਛਾ ਅੱਛਾ, ਠੀਕ ਹੈ। ਅਤੇ ਤੁਸੀਂ ਦੱਸਣ ਦੇ ਵੀ ਤਲਵਾੜੇ ਵੀ ਹੋ ਕੇ ਆਏ।
ਤਲਵਾੜੇ ਮੈਂ ਗਿਆ ਸੀ, ਮੈਂ ਗਿਆ ਸੀ ਬਾਬੇ ਤੇ ਗਿਆ ਸੀ ਜੀ, ਬਾਬੇ ਪਹਾੜਾਂ ਤੇ ਗਿਆ ਸੀ ਤੇ ਉਹ ਬੱਸ ਬਹੁਤ ਸੀ ਉੱਧਰ, ਉਸ ਕਰਕੇ ਅਸੀਂ ਵਾਪਸ ਹੋ ਗਏ, ਤਲਵਾੜੇ ਤੱਕ ਗਏ।
ਅੱਛਾ, ਹਾਂ ਹਾਂ, ਤੇ ਤਲਵਾੜੇ ਤੋਂ ਮੁੜ ਕੇ ਆ ਗਏ ਅਤੇ ਡੈਮ ਦੇਖ ਕੇ ਆਏ?
ਤਲਵਾੜੇ ਤੋਂ ਡੈਮ ਦੇ ਤੇ ਉੱਥੇ ਦੇ ਡੈਮ ਦੇ ਜਿਹੜੇ ਗੇਟ ਉਹ ਖੋਲ੍ਹੇ ਆ, ਆਪਣੇ ਬਵੰਜਾ ਗੇਟ ਦੇ ਲਾਗੇ ਲਾਗੇ ਖੋਲ੍ਹੇ।
ਅਤੇ ਕੀ ਮਾਹੌਲ ਆ ਡੈਮ ਦਾ? ਅੱਛਾ, ਬਵੰਜਾ ਗੇਟ ਖੋਲ੍ਹੇ ਹੋਏ ਆ, ਅਤੇ ਫਿਰ ਇਸ ਹਿਸਾਬ ਨਾਲ ਤਾਂ ਪਾਣੀ ਬਹੁਤ ਚੜ੍ਹ ਜਾਏਗਾ, ਕਿਉਂਕਿ ਪਾਣੀ ਲਗਾਤਾਰ ਆਉਂਦਾ ਪਿਆ।
ਹਾਂਜੀ ਹਾਂਜੀ, ਪਾਣੀ ਆਉਣਾ ਜੀ, ਪਾਣੀ ਆਉਣਾ ਜੀ ਲਗਾਤਾਰ, ਸਪੀਡ ਬਹੁਤ ਪਾਣੀ ਦੀ।
ਇਹਦਾ ਮਤਲਬ ਕਿ ਜੇ ਪਾਣੀ ਇੱਕ ਵਾਰੀ ਛੱਡਣ ਨਾਲ ਇੱਥੋਂ ਤੱਕ ਪਹੁੰਚ ਗਿਆ ਤਾਂ ਇਹਦਾ ਮਤਲਬ ਪਾਣੀ ਅੱਗੇ ਤੱਕ ਵੀ ਚੜ੍ਹ ਸਕਦਾ ਉੱਪਰ ਵੀ।
ਚੜ੍ਹ ਸਕਦਾ ਜੀ।
ਅਤੇ ਤੁਸੀਂ ਬੰਨ੍ਹ ਨੂੰ ਤਾਂ ਕਿਤੇ ਖਤਰਾ ਨਹੀਂ ਹੈਗਾ?
ਅਜੇ ਤਾਂ ਨਹੀਂ ਖਤਰਾ ਕੋਈ ਵੀ, ਇੰਨੇ ਪਾਣੀ ਨਾਲ ਕੋਈ ਖਤਰਾ ਨਹੀਂ ਆ, ਹੁਣ ਜ਼ਿਆਦਾ ਆਏਗਾ ਫੇਰ ਖਤਰਾ।
ਅਜੇ ਕੋਈ ਖਤਰਾ ਨਹੀਂ, ਪਰ ਜੇ ਜ਼ਿਆਦਾ ਆ ਜਾਏ ਤਾਂ ਫਿਰ ਜ਼ਿਆਦਾ ਆਏ ਤਾਂ ਫਿਰ ਖਤਰਾ।
ਹਾਂਜੀ,
ਇਸੇ ਕਰਕੇ ਲਾਗੇ ਲਾਗੇ ਦੇ ਪਿੰਡਾਂ ਨੂੰ ਜਿਹੜੇ ਦਰਿਆ 'ਤੇ ਰਹਿੰਦੇ ਲੋਕੀ ਉਹਨਾਂ ਨੂੰ ਵੀ ਬੰਦੋਬਸਤ ਕਰ ਲੈਣ, ਕਿਉਂਕਿ ਪਾਣੀ ਤਾਂ ਆ ਹੀ ਚੁੱਕਿਆ ਅਤੇ ਹੋਰ ਆਉਣ ਦੇ ਚਾਂਸ ਹੈਗੇ, ਹੋਰ ਜ਼ਿਆਦਾ ਪਾਣੀ ਵੀ ਆ
ਉਹ ਤੇ ਫਿਰ ਆਪਣਾ ਬੰਦੋਬਸਤ ਕਰਨ। ਹਾਂਜੀ, ਪਾਣੀ ਆ ਗਿਆ। ਹਾਂਜੀ, ਪਾਣੀ ਬਹੁਤ ਤੇਜ਼ੀ ਨਾਲ ਆ ਰਿਹਾ ਦਰਿਆ।
ਆ ਰਿਹਾ, ਤੇਜ਼ ਆ ਪਾਣੀ।
ਹਾਂਜੀ, ਮੈਂ ਤਾਂ ਖੁਦ ਡੈਮ ਤੋਂ ਖੁਦ ਹੋ ਕੇ ਆਇਆ ਨਾ, ਖੁਦ ਵੀਡੀਓ ਬਣਾ ਕੇ ਲੈ ਕੇ ਆਇਆ।
ਵੇਖ ਮਤਲਬ ਦੇਖਿਆ ਤੁਸੀਂ ਪਾਣੀ? ਅੱਛਾ, ਤੁਸੀਂ ਵੀਡੀਓ ਬਣਾ ਕੇ ਲਿਆ, ਕੋਈ ਨਹੀਂ, ਉਹ ਵੀ ਵੀਡੀਓ ਵੀ ਇਹਨਾਂ ਕੋਲ ਲੈ ਕੇ ਅਤੇ ਪਾ ਦਾਂਗੇ, ਯੂਟਿਊਬ 'ਤੇ ਪਾ ਦਾਂਗੇ, ਤੁਹਾਨੂੰ ਦਿਖਾਵਾਂਗੇ ਉਹ ਵੀ ਵੀਡੀਓ।
ਹਾਂਜੀ,
ਬਾਕੀ ਹਾਲਾਤ ਜਿਹੜੇ ਆ ਖਤਰਨਾਕ ਹੈ, ਪਰ ਫਿਰ ਵੀ ਆਪਣਾ ਆਪਣਾ ਬਚਾਅ ਕਰਕੇ ਰੱਖੋ, ਕਿਰਪਾ ਮਾਲਕ ਕਰੇ, ਮਿਹਰ ਕਰੇ। ਆਪਣਾ ਆਪਣਾ ਬਚਾਅ ਸਾਰੇ ਕਰਕੇ ਰੱਖੋ। ਪ੍ਰਸ਼ਾਸਨ ਨੇ ਵੀ ਕਿਹਾ ਕਿਹਾ ਵਾ ਸਾਰਿਆਂ ਨੂੰ ਕਿ ਆਪਣਾ ਆਪਣਾ ਬੰਦੋਬਸਤ ਕਰਕੇ ਰੱਖੋ। ਜੇ ਕੋਈ ਦਰਿਆ 'ਚ ਹੈਗਾ ਤਾਂ ਆਪਣਾ ਬੰਦੋਬਸਤ ਕਰਕੇ ਰੱਖੇ, ਨਹੀਂ ਤਾਂ ਨਿਕਲ ਹੀ ਜਾਏ ਦਰਿਆ ਵਾਲੀ ਸਾਈਡ ਤੋਂ, ਦੂਸਰੀ ਬੰਨ੍ਹ ਤੋਂ ਦੂਸਰੀ ਸਾਈਡ ਚਲਿਆ ਜਾਵੇ। ਇਹ ਸਨ ਸਾਡੇ ਨਾਲ ਪਿੰਡ ਦੇ ਇਲਾਕੇ ਦੇ ਕੁਝ ਸੱਜਣ, ਜਿਹਨਾਂ ਨਾਲ ਗੱਲਬਾਤ ਕੀਤੀ ਹੈ। ਬਾਕੀ ਤੁਹਾਨੂੰ ਇੱਕ ਵਾਰ ਫੇਰ ਦਿਖਾ ਦਿੰਦੇ ਹਾਂ। ਤੇ ਇਹ ਹਾਲਾਤ ਜੇ, ਜਿੰਨੇ ਵੀ ਤੁਹਾਨੂੰ ਝੋਨੇ ਹਰੇ ਹਰੇ ਦਿਖਦੇ ਪਏ ਆ, ਕਮਾਦ ਦਿਖਦੇ ਪਏ ਆ, ਸਭ ਡੁੱਬੇ ਪਏ ਆ। ਅਜੇ ਕੱਲ੍ਹ ਪਾਣੀ ਛੱਡਿਆ ਵਾ ਤੇ ਅੱਜ ਇਹ ਹਾਲਾਤ ਆ, ਤੇ ਜੇ ਅੱਜ ਛੱਡਣਗੇ ਪਾਣੀ ਤਾਂ ਕੱਲ੍ਹ ਤੇ ਕਮਾਦ ਤੁਹਾਨੂੰ ਡੁੱਬੇ ਨਜ਼ਰ ਆਉਣਗੇ। ਹੋ ਸਕਿਆ ਤਾਂ ਕੱਲ੍ਹ ਦੀ ਵੀਡੀਓ ਵੀ ਮੈਂ ਤੁਹਾਨੂੰ ਬਣਾ ਕੇ ਪਾਵਾਂਗਾ, ਦਿਖਾਵਾਂਗਾ। ਕੋਸ਼ਿਸ਼ ਕਰਾਂਗੇ ਕਿ ਤੁਸੀਂ ਤੁਹਾਨੂੰ ਮੈਂ ਸਾਰੀ ਅਪਡੇਟ ਟਾਈਮ ਟੂ ਟਾਈਮ ਦਿੰਦਾ ਰਵਾਂ। ਬਾਕੀ ਮਾਲਕ ਮਿਹਰ ਹੀ ਰੱਖੇ। ਪਾਣੀ ਹੁਣ ਵੀ ਦੇਖੋ, ਪਾਣੀ ਇੱਥੋਂ ਪਾਣੀ ਹੁਣ ਵੀ ਦੇਖੋ ਇਹ ਤਾਂ ਨੂੰ ਆਉਂਦਾ ਪਿਆ ਵਾ। ਪਹਿਲਾਂ ਪਿੱਛੇ ਸੀਗਾ ਪਾਣੀ, ਹੁਣ ਅੱਗੇ ਨੂੰ ਆਇਆ, ਹੋਰ ਗਾਂਹ ਨੂੰ ਆਉਂਦਾ ਪਿਆ ਵਾ, ਚੜ੍ਹਦਾ ਪਿਆ ਪਾਣੀ। ਤੇ ਮਤਲਬ ਡੇਂਜਰਸ ਕੰਮ ਜਿਹਾ ਹੈਗਾ ਵਾ, ਖਤਰਾ ਤਾਂ ਹੈਗਾ ਹੀ ਆ। ਬਾਕੀ ਕਿਰਪਾ ਕਰੇ ਮਾਲਕ, ਮਿਹਰਬਾਨ ਕਰੇ, ਇਲਾਕੇ ਦੀਆਂ ਸੰਗਤਾਂ 'ਤੇ ਮਿਹਰ ਕਰੇ, ਹਰ ਇੱਕ 'ਤੇ ਮਿਹਰਾਂ ਭਰਿਆ ਹੱਥ ਰੱਖੇ। ਚਲੋ ਇਹੋ ਹੀ ਦੁਆਵਾਂ ਕਰਦੇ ਹਾਂ। ਬਾਕੀ ਜੋ ਅੱਗੇ ਦੀ ਅਪਡੇਟ ਹੋਏਗੀ ਉਹ ਤੁਹਾਨੂੰ ਦਿੰਦੇ ਰਹਾਂਗੇ। ਧੰਨਵਾਦ।